ਕਹਿੰਦੇ ਜਦੋਂ ਦੋ ਸੌ ਕਿੱਲੇ ਵਾਲੇ ਜ਼ਿਮੀਂਦਾਰ ਜਦੋਂ ਘੋੜੀ ਤੇ ਚੱਲਿਆ ਹੁੰਦਾ ਨਾ, ਉਦੋਂ ਉਹਦੇ ਕਿੱਲੇ ਵਾਲਾ ਜ਼ਿਮੀਂਦਾਰ ਆਖੇ ਕੰਨ ਦੀ ਗਿੱਚੀ 'ਚ ਚਪੇੜਾ ਮਾਰਦਾ, ਤੇ ਜਿਹੜਾ ਉਹ ਦੋ ਸੌ ਕਿੱਲੇ ਵਾਲਾ ਜ਼ਿਮੀਂਦਾਰ ਮਹਿਸੂਸ ਕਰੀ ਜਾਂਦਾ ਹੁੰਦਾ ਨਾ, ਅੱਜ ਉਹੋ ਜਿਹਾ ਮਹਿਸੂਸ ਕਰੀ ਜਾਂਦੇ ਹੋਣਗੇ ਪੰਜਾਬ ਕਾਂਗਰਸ ਦੇ ਦੋ ਕੁ ਲੀਡਰ, ਸੁੱਖੀ ਰੰਧਾਵਾ, ਪ੍ਰਤਾਪ ਸਿੰਘ ਬਾਜਵਾ। ਮੈਂ ਹੈਰਾਨ ਮੰਨ ਗਿਆ ਅੱਜ ਵੀ ਭਗਵੰਤ ਸਿੰਘ ਮਾਨ ਨੇ, ਮਾਂ ਦੇ ਪੁੱਤ ਨੇ ਨਾ ਤਸੱਲੀ ਕਰਾਤੀ ਇਹਨਾਂ ਦੀ। ਇਹ ਲੀਡਰਾਂ 'ਚ ਹੰਕਾਰ ਹੀ ਇੰਨਾ ਭਰਿਆ ਪਿਆ। ਇਹ ਜਿਹੜੇ ਬਾਜਵਾ ਸਾਹਿਬ ਵਰਗੇ ਨਾ, ਆ ਕੀਆ ਦੀਆਂ ਲੈ ਕੇ ਇਹ ਸਿਟਿੰਗ ਗੱਡੀਆਂ ਜਦੋਂ ਐ ਬੈਠੇ ਰਾਜਿਆਂ ਵਾਂਗੂ ਵਿੱਚ ਤੁਰੇ ਆਉਂਦੇ ਹੁੰਦੇ ਆ, ਤੇ ਉਦੋਂ ਇਹ ਐਡਾ ਵੱਡਾ ਮਹਿਸੂਸ ਕਰ ਰਹੇ ਹੁੰਦੇ ਨਾ ਆਪਦੇ ਆਪ ਨੂੰ। ਜਿਹੜੇ ਆਂਦੇ ਸੀ ਵੀ ਉਹ ਆਮ ਆਦਮੀ ਪਾਰਟੀ ਵਾਲੇ ਅਖੇ ਬਾਨਵੇਂ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਫੜ ਕੇ, ਕੋਈ ਮੁਰਗੀਆਂ ਵਾਲਾ, ਕੋਈ ਦੁਕਾਨਦਾਰ, ਕੋਈ ਫਲਾਨਾ ਲਿਆ ਕੇ ਐਮਐਲਏ ਬਿਠਾਤੇ ਐ, ਤੇ ਅਖੇ ਕੋਈ ਐਮਐਲਏ ਬਣਨ ਦੇ ਯੋਗ ਸੀ? ਮਾਂ ਦਿਓ ਪੁੱਤੋ, ਅੱਜ ਮੈਂ ਤਾਂ ਨਾ ਧਰਮ ਨਾਲ ਪ੍ਰਾਊਡ ਫੀਲ ਕਰਦਾ ਉਹਨਾਂ ਬਾਨਵਿਆਂ ਤੇ ਵੀ ਠੀਕ ਆ ਯਾਰ, ਤੁਹਾਡੀ ਤਸੱਲੀ ਕਰਾਤੀ ਮਾਂ ਦਿਓ ਪੁੱਤੋ ਉਹਨਾਂ ਨੇ। ਮੈਂ ਗੱਲ ਕਰਨੀ ਚਾਹੁੰਦਾ ਅੱਜ ਵੀ ਰਾਹੁਲ ਗਾਂਧੀ ਨੂੰ ਡਾਇਰੈਕਟ, ਮੈਂ ਖੁਦ ਰਾਹੁਲ ਗਾਂਧੀ ਨੂੰ ਚਾਹੁੰਦਾ ਵੀ ਉਹ ਪ੍ਰਧਾਨ ਮੰਤਰੀ ਬਣੇ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣੇ, ਕਿਉਂਕਿ ਮੈਂ ਖੁਦ ਕਾਂਗਰਸ ਨੂੰ ਲਾਈਕ ਕਰਦਾ। ਪਰ ਮਾਂ ਦੇ ਪੁੱਤੋ ਪ੍ਰਤਾਪ ਸਿੰਘ ਬਾਜਵਾ, ਜਦੋਂ ਨਵਜੋਤ ਸਿੰਘ ਸਿੱਧੂ ਨੇ ਵੀ ਕਿਹਾ ਸੀ ਕਿ ਜਿਹੜਾ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋਣਾ ਚਾਹੀਦਾ, ਜਦੋਂ ਆਲ ਇੰਡੀਆ 'ਚ ਹੋਇਆ ਪਿਆ, ਚੰਡੀਗੜ੍ਹ 'ਚ ਹੋ ਗਿਆ, ਮੇਅਰ ਦਾ ਕਿੰਨਾ ਰੌਲਾ ਪੈ ਗਿਆ, ਪਰ ਇਹ ਮਾਂ ਦਾ ਪੁੱਤ ਪ੍ਰਤਾਪ ਸਿੰਘ ਬਾਜਵਾ ਵੀ ਆਂਦਾ ਸੀ ਤੇ ਉਧਰੋਂ ਸੁੱਖੀ ਆਖੇ ਅਸੀਂ ਤਾਂ ਜੀ ਅਸਤੀਫੇ ਲੈ ਕੇ ਬੈਠੇ ਆ, ਅਸੀਂ ਤਾਂ ਅਸਤੀਫਾ ਦੇ ਦਿਆਂਗੇ। ਮੈਂ ਤਾਂ ਇੱਕੋ ਗੱਲ ਆ ਨਾ ਕਾਂਗਰਸ ਪਾਰਟੀ ਦੇ ਬਾਕੀ ਸੀਨੀਅਰ ਲੀਡਰਾਂ ਨੂੰ ਵੀ, ਜਦੋਂ ਉਹ ਅਸਤੀਫਾ ਦੇਣ, ਅਸਤੀਫਾ ਫੜ ਕੇ ਪਾੜ ਕੇ ਇਹਨਾਂ ਨੂੰ ਕਹੋ ਵੀ ਘਰੇ ਜਾਓ। ਇਹ ਜਿਹੜੇ ਕੀਆ ਦੀਆਂ ਗੱਡੀਆਂ 'ਚ ਬਹਿ ਕੇ ਬਹਿ ਬਹਿ ਕੇ ਆਉਂਦੇ ਆ ਨਾ ਜਿਹੜੇ, ਇਹ ਤਿੰਨ ਤਿੰਨ ਫੁੱਟੀ ਐਨਕ ਲਾ ਕੇ, ਇਹ ਮਾਂ ਦੇ ਪੁੱਤੋ ਤੁਹਾਨੂੰ ਕਿਸੇ ਨੇ ਪਿੰਡ ਦਾ ਮੈਂਬਰ ਪੰਚਾਇਤ ਨਹੀਂ ਬਣਾਉਣਾ। ਤੇ ਸੁੱਖੀ ਰੰਧਾਵਾ ਸਾਹਿਬ, ਜਦੋਂ ਤੁਹਾਨੂੰ ਉਹਨੇ ਕਿਹਾ ਸੀਗਾ ਤੁਹਾਡੇ ਸਹੁਰਿਆਂ ਵਾਲੇ ਕੇਸ 'ਚ, ਤੁਹਾਡੇ ਸਹੁਰਿਆਂ ਵਾਲੇ ਜਦੋਂ ਪਿੰਡ ਦਾ ਨਾਂ ਲਿਆ ਸੀ ਉਹਨੇ, ਤਾਂ ਤੁਹਾਨੂੰ ਅੱਗੋਂ ਗੱਲ ਨਹੀਂ ਆਈ। ਕਿਉਂ? ਕਿਉਂਕਿ ਸੁੱਖੀ ਸਾਹਿਬ ਤੁਹਾਡੇ ਸਭ ਤੋਂ ਜ਼ਿਆਦਾ, ਜੇ ਮੈਂ ਮੰਨਾਂ ਨਾ ਤੁਸੀਂ ਫਲਾਣੇ ਲੀਡਰ ਦੇ ਸਾਲੇ ਦੀ ਗੱਲ ਕਰਦੇ ਹੋ, ਫਲਾਣੇ ਸਾਰੇ ਦੀ ਗੱਲ ਕਰਦੇ ਹੋ, ਤੇ ਸਭ ਤੋਂ ਵੱਡੀ ਜਿਹੜੀ ਸਾਲੇ ਦੀ ਚੋਰੀ ਕੀਤੀ ਆ ਉਹ ਸੁੱਖੀ ਰੰਧਾਵੇ ਦੇ ਸਾਲਿਆਂ ਨੇ ਚੋਰੀ ਕੀਤੀ ਆ। ਪ੍ਰਤਾਪ ਸਿੰਘ ਬਾਜਵਾ, ਉਹ ਬਾਜਵਾ ਕਿੱਡਾ ਕਿ ਆਪਦੇ ਆਪਣੇ ਆਪ ਨੂੰ ਵੱਡਾ ਲੀਡਰ ਸਮਝਦਾ। ਉਹ ਮੈਂ ਹੈਰਾਨ ਮਰਦਾ, ਨਿਊ ਚੰਡੀਗੜ੍ਹ ਰੋਡ ਤੇ ਇੱਕ ਪਾਸੇ ਆਂਦੇ ਸੀ ਇਹ ਇਹ ਵਾਕਿਆ ਭਗਵੰਤ ਮਾਨ ਦੀ ਗੱਲ ਸੱਚੀ, ਜਦੋਂ ਕਿਸਾਨੀ ਧਰਨਾ ਲੱਗਿਆ ਸੀ, ਸਵਾ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਸੀ ਤੇ ਮਾਂ ਦਾ ਪੁੱਤ ਬੈਠਾ ਉਹਨਾਂ ਦੇ ਘਰੇ ਕੜਛ ਮੰਗਦਾ ਹੁੰਦਾ ਸੀ, ਤੇ ਉਦੋਂ ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਵਿਧਾਨ ਸਭਾ ਦੇ ਵਿੱਚ ਕੋਈ ਮੌਨ ਰੱਖਿਆ, ਪਰ ਮੌਨ ਨਾਲ ਹੋਣਾ ਤੇ ਕੀ ਸੀ, ਤੂੰ ਦੱਸ ਵੀ ਕਿਸਾਨਾਂ ਦੇ ਹੱਕ 'ਚ ਕੀ ਕੀਤਾ। ਸਵਾ ਸੱਤ ਸੌ ਬੰਦਾ ਮਰਿਆ ਤੇਰੇ ਨਿਊ ਚੰਡੀਗੜ੍ਹ ਰੋਡ ਤੇ, ਤੇਰੇ ਘੱਟੋ ਘੱਟ ਦਸ ਦਸ ਬਾਰਾਂ ਬਾਰਾਂ ਕਿੱਲਿਆਂ ਦੇ ਵਿੱਚ ਮਹਿਲ ਬਣਾਏ ਵੇ ਆ, ਤੂੰ ਸਵਾ ਸੱਤ ਸੌ ਕਿਸਾਨ ਦੇ ਘਰੇ ਜਾ ਕੇ ਹਜ਼ਾਰ ਹਜ਼ਾਰ ਵੀ ਮਾਂ ਦੇ ਪੁੱਤਾਂ ਰੁਪਈਆ ਦਿੱਤਾ? ਨਹੀਂ ਦਿੱਤਾ। ਤੁਸੀਂ ਕੀ ਦਿੱਤੀਆਂ ਲੋਕਾਂ ਨੂੰ ਕਲੋਲਾਂ, ਤੁਸੀਂ ਕੀ ਦਿੱਤੀਆਂ ਆ ਟੀਵੀ ਚੈਨਲਾਂ ਤੇ ਡਿਬੇਟਾਂ। ਡਿਬੇਟਾਂ ਡਬੂਟਾਂ ਨਾਲ ਮਾਂ ਦੇ ਪੁੱਤੋ ਹੱਲ ਨਹੀਂ ਹੋਣੇ। ਤੁਹਾਨੂੰ ਹਜੇ ਵੀ ਸ਼ਰਮ ਆ ਜਾਣੀ ਚਾਹੀਦੀ ਹੈ ਵੀ ਲੋਕਾਂ ਨੇ ਕਾਰ ਮਕੈਨਿਕ, ਲੋਕਾਂ ਨੇ ਐਡਵੋਕੇਟ, ਲੋਕਾਂ ਨੇ ਆਮ ਟੀਚਰ ਸੱਠ ਸੱਠ ਹਜ਼ਾਰ ਰੁਪਈਆ ਵਿਚਾਰੇ ਤਨਖਾਹ ਲੈਣ ਵਾਲੇ, ਲੋਕਾਂ ਨੇ ਮੋਬਾਈਲ ਮਕੈਨਿਕ ਉਹ ਐਮਐਲਏ ਬਣਾਤੇ। ਤੇ ਜਿੱਦੇ ਤੁਸੀਂ ਵੀ ਆਉਣਾ, ਤੁਹਾਡੇ ਚੋਂ ਕੋਈ ਇਹੋ ਜਿਹਾ ਐਮਐਲਏ ਨਹੀਂ ਜਿਹੜਾ ਹਜ਼ਾਰ ਵੋਟ ਤੋਂ ਵੱਧ ਜਿੱਤਿਆ ਹੋਵੇ। ਤੁਹਾਨੂੰ ਲੋਕਾਂ ਨੇ ਅਗਲੀ ਵਾਰੀ ਮੂੰਹ ਨਹੀਂ ਲਾਉਣਾ। ਤੇ ਹਜੇ ਵੀ ਪੰਜਾਬ ਦੇ ਵਿੱਚ ਕਾਂਗਰਸ, ਆਮ ਆਦਮੀ ਪਾਰਟੀ, ਇਹ ਦੋਵੇਂ ਗੱਠਜੋੜ ਕਰਦੀਆਂ ਤਾਂ ਕੋਈ ਕਾਂਗਰਸ ਦੇ ਪੱਲੇ ਕੁਛ ਪੈਣਾ, ਨਹੀਂ ਤਾਂ ਛਣਕਣਾ ਵੀ ਪੱਲੇ ਨਹੀਂ ਪੈਣਾ। ਇਹ ਤੁਹਾਨੂੰ ਗੱਲ ਇਹ ਦਿਮਾਗ 'ਚ ਰੱਖਣੀ ਪਊਗੀ। ਮੈਂ ਤੇ ਇੱਕੋ ਗੱਲ ਆਣਾ ਵੀ ਇਹ ਵਾਰੀ-ਵਾਰੀ ਕੱਢ ਲੈਂਦੇ ਜੀ ਕਿ ਸਾਡਾ ਅਸਤੀਫਾ। ਮਾਂ ਦੇ ਪੁੱਤੋ, ਤੁਹਾਨੂੰ ਚਾਹੁੰਦਾ ਕੌਣ ਹੈ? ਤੁਹਾਨੂੰ ਚਾਹੁੰਦਾ ਕੌਣ ਹੈ ਪੰਜਾਬ ਦੇ ਵਿੱਚ? ਮੈਂ ਤਾਂ ਹੈਰਾਨ ਹੀ ਮੰਨ ਗਿਆ ਅੱਜ ਵੀ। ਭਗਵੰਤ ਸਿੰਘ ਮਾਨ ਨੇ, ਮਾਂ ਦੇ ਪੁੱਤ ਨੇ, ਲਗਾਤਾਰ ਜਿਹੜਾ ਲੀਡਰ ਉੱਠਦਾ ਸੀ, ਭਗਵੰਤ ਸਿੰਘ ਮਾਨ ਕੋਲ ਇੱਕੋ ਗੱਲ ਸੀ, ਉਹ ਬੰਦਾ ਜ਼ਮੀਨ ਤੋਂ ਉੱਠਿਆ ਹੋਇਆ ਭਗਵੰਤ ਸਿੰਘ ਮਾਨ। ਮੈਂ ਕਦੇ ਉਹਦੇ ਹੱਕ 'ਚ ਨਹੀਂ ਹੋਇਆ, ਹੋ ਸਕਦਾ ਮੈਂ ਫਿਊਚਰ 'ਚ ਵੀ ਨਾ ਹੋਵਾਂ, ਪਰ ਭਗਵੰਤ ਸਿੰਘ ਮਾਨ ਇੱਕ ਦਾ ਗੱਲ ਦਾ ਜਵਾਬ ਇੱਕ ਵਾਰੀ ਦਿੰਦਾ ਸੀ। ਇਹਨਾਂ 'ਚੋਂ ਇੱਕ ਲੀਡਰ ਅਜਿਹਾ ਨਹੀਂ ਸੀ ਜਿਹੜਾ ਦੂਜੇ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਜੇ। ਭਗਵੰਤ ਸਿੰਘ ਮਾਨ ਨੇ ਸਿੱਧੀ ਉਹਨੂੰ ਜਦੋਂ ਬਾਜਵੇ ਨੂੰ ਵੀ ਇਹ ਗੱਲ ਕਹੀ ਵੀ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਬਾਜਵਾ, ਤੇ ਬਾਜਵੇ ਨੇ ਦੂਜੀ ਵਾਰੀ ਚੂੰ ਨਹੀਂ ਕੀਤਾ ਉੱਥੇ। ਜੇ ਬਾਜਵਾ ਸਾਹਿਬ ਤੁਸੀਂ ਐਡੇ ਹੀ ਸੱਚੇ ਹੁੰਦੇ, ਤੁਸੀਂ ਕੋਈ ਐਡੇ ਮਹਿਲਾਂ 'ਚ ਨਹੀਂ ਸੀ ਜੰਮੇ। ਤੁਸੀਂ ਸਾਰੇ ਉਹੀ ਹੋ ਜਿਹੜੇ ਵੱਡੇ ਵੱਡੇ ਲੀਡਰਾਂ ਦੇ ਟੌਟ ਸੀ ਤੁਹਾਡੇ ਪਰਿਵਾਰ। ਇੱਥੇ ਜੇ ਆਪਣੇ ਵੱਡੇ ਵੱਡੇ ਲੀਡਰਾਂ ਦੇ ਤੁਸੀਂ ਟੌਟ ਸੀ ਤਾਂ ਤੁਹਾਡੇ ਕੋਲੇ ਰੁਪਈਆ ਆਇਆ। ਤੁਸੀਂ ਕੋਈ ਉਹ ਨਹੀਂ ਵੀ ਜਿਹੜਾ ਇੱਕ ਵਾਰੀ ਐਮਐਲਏ ਬਣਿਆ। ਐਮਐਲਏ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ? ਸਵਾ ਲੱਖ, ਡੇਢ ਲੱਖ ਰੁਪਈਆ। ਤੇ ਡੇਢ ਲੱਖ ਰੁਪਈਆ, ਡੂਢ ਡੂਢ ਲੱਖ ਰੁਪਈਆ ਦਾ ਤਾਂ ਬੰਦਾ ਤੇਲ ਬਾਲ ਦਿੰਦਾ ਆਪਦੇ ਹਲਕੇ 'ਚ, ਹਲਕੇ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਆਪਦੇ ਹਲਕੇ 'ਚ। ਕਿਸੇ ਦੇ ਵਿਆਹ ਤੇ ਗਿਆਰਾਂ ਸੌ ਰੁਪਈਆ ਸ਼ਗਨ ਦਿੱਤਾ, ਕਿਸੇ ਦੇ ਇੱਕੀ ਸੌ ਰੁਪਈਆ ਸ਼ਗਨ ਦਿੱਤਾ, ਔਰ ਡੂਢ ਲੱਖ ਰੁਪਈਆ ਦਸਾਂ ਦਿਨਾਂ 'ਚ ਲੱਗ ਜਾਂਦਾ ਐਮਐਲਏ ਦਾ ਜੇ ਆਮ ਖਰਚਾ ਮੰਨਣਾ ਹੋਵੇ। ਪਰ ਇਹਨਾਂ ਬੰਦਿਆਂ ਕੋਲੇ ਰੁਪਈਆ ਆਇਆ ਕਿੱਥੋਂ? ਲੋਕੀ ਤੁਹਾਡੇ ਤੋਂ ਅੱਕੇ ਇੰਨਾ ਪਏ ਆ। ਹਜੇ ਵੀ ਸਮਝੋ ਬਾਜਵਾ ਸਾਹਿਬ, ਉਹ ਸੁੱਖੀ ਸਾਹਿਬ, ਹਜੇ ਵੀ ਸਮਝੋ, ਲੋਕਾਂ ਨੇ ਤੁਹਾਨੂੰ ਆ ਇਲੈਕਸ਼ਨ ਆ ਗਏ ਐਮਪੀ ਦੇ, ਐਮਐਲਏ ਦੇ, ਆ ਬਲਾਕ ਸੰਮਤੀਆਂ ਦੇ, ਜ਼ਿਲ੍ਹਾ ਪ੍ਰੀਸ਼ਦ ਦੇ, ਮਾਂ ਦਿਓ ਪੁੱਤਿਓ ਜ਼ਮਾਨਤਾਂ ਜ਼ਬਤ ਕਰਾਉਂਗੇ ਤੁਸੀਂ ਆ ਜਿਹੜੇ ਅੱਠ ਦਸ ਸੱਠ ਸੱਠ ਸੱਤਰ ਸੱਤਰ ਸਾਲਾਂ ਦੇ। ਮੈਂ ਰਾਹੁਲ ਗਾਂਧੀ ਨੂੰ ਵੀ ਇਹ ਬੇਨਤੀ ਕਰਦਾ, ਰਾਹੁਲ ਗਾਂਧੀ ਜੀ ਨੂੰ ਇਹ ਬੇਨਤੀ ਕਰਦਾ ਤੇ ਨਵਜੋਤ ਸਿੰਘ ਸਿੱਧੂ ਨੂੰ ਵੀ ਮੈਂ ਤਾਂ ਬੇਨਤੀ ਕਰਦਾ, ਫੜ ਫੜ ਜਿਹੜੇ ਹੈਗੇ ਆ ਨਾ ਸੱਠ ਸੱਠ ਸੱਤਰ ਸੱਤਰ ਸਾਲਾਂ ਜਿਹੜੇ ਆਂਦੇ ਅਸੀਂ ਆਡੀ, ਇਹਨਾਂ ਨੂੰ ਭੁੱਖ ਪਤਾ ਕੀ ਹੈ? ਵੀ ਸਾਨੂੰ ਮੁੱਖ ਮੰਤਰੀ ਬਣਾਓ, ਰਾਹੁਲ ਗਾਂਧੀ ਹਰਦਾ ਹਰਜੇ, ਸਾਨੂੰ ਮੁੱਖ ਮੰਤਰੀ ਬਣਾਓ, ਰਾਹੁਲ ਗਾਂਧੀ ਹਰਦਾ ਹਰਜੇ। ਇਹਨਾਂ ਦੇ ਦਿਲ 'ਚ ਇਹੀ ਹੈ। ਇਹਨਾਂ ਸਾਰਿਆਂ ਨੂੰ ਮਾਂ ਦੇ ਪੁੱਤਾਂ ਨੂੰ ਗੁੱਟ ਤੋਂ ਫੜੋ, ਪਾਰਟੀ 'ਚੋਂ ਬਾਹਰ ਕੱਢੋ ਆਖੋ, ਤੇ ਉਹ ਪੰਦਰਾਂ ਸੈਕਟਰ ਵਾਲੇ ਨਾ ਦਫ਼ਤਰ ਨੂੰ ਅਰਲ ਲਾ ਕੇ ਤੇ ਵਿੱਚੋਂ ਲਾ ਦਿਓ ਜਿੰਦਰਾ। ਜਦੋਂ ਬਾਹਰੋਂ ਕਹਿਣਾ ਵੀ ਅਸੀਂ ਅੰਦਰ ਆਉਣਾ ਤੇ ਤਾਂ ਡਾਂਗ ਮਾਰੋ ਇਹਨਾਂ ਦੇ। ਫੇਰ ਇਹ ਦੁਬਾਰਾ ਕਹਿਣਗੇ ਵੀ ਬਾਈ ਜੀ ਇੱਕ ਵਾਰੀ ਜੋੜੇ ਹੱਥ, ਅਸੀਂ ਦੂਜੀ ਵਾਰੀ ਨਹੀਂ ਕਹਿੰਦੇ ਵੀ ਅਸੀਂ ਅਸਤੀਫਾ ਦਿੰਨੇ ਆ। ਉਹ ਮਾਂ ਦੇ ਪੁੱਤੋ, ਤੁਹਾਡੀ ਦੇਣ ਕੀ ਹੈ? ਤੁਹਾਡੀ ਪੰਜਾਬ ਨੂੰ ਦੇਣ ਕੀ ਹੈ? ਇੰਨਾ ਚਿਰ ਪੰਜਾਬ ਦੇ ਵਿੱਚ ਰਾਜ ਕੀਤਾ। ਕੁਝ ਨੌਜਵਾਨ ਲੀਡਰ ਹੈ, ਉਹ ਸਿਰਫ ਇਸ ਕਰਕੇ ਨਹੀਂ ਬੋਲਦੇ ਕਿ ਅਸੀਂ ਜੂਨੀਅਰ। ਜੇ ਮੇਰੇ ਵਰਗਾ ਬੰਦਾ ਬੋਲਦਾ ਹੈ ਤੇ ਸੁੱਖੀ ਵਰਗਿਆਂ ਨੂੰ ਚੰਡੀਗੜ੍ਹ ਦੇ ਥਾਣਿਆਂ 'ਚੋਂ ਠਲਾਉਂਦਾ ਨਾ, ਤੇ ਇਹ ਮਾਂ ਦੇ ਪੁੱਤਾਂ ਦੇ ਵੀ ਅਸੀਂ ਇਹਨਾਂ ਨੂੰ ਸਸਪੈਂਡ ਕਰ ਦਿਆਂਗੇ। ਉਹ ਮਾਂ ਦੇ ਪੁੱਤੋ, ਤੁਹਾਡੇ ਜਿਹੜੇ ਪੁੱਤ ਆ ਨਾ ਆਹ ਪੱਪੂ, ਇਹਨਾਂ ਦੇ ਤਾਂ ਕੱਲ ਨੂੰ ਕੁੱਤਾ ਆਖੇ ਨਹੀਂ ਲੱਗਣਾ, ਕੁੱਤਾ ਆਖੇ। ਜਿੰਨਾ ਚਿਰ ਤੁਸੀਂ ਆਮ ਘਰਾਂ ਦੇ ਮੁੰਡੇ ਅੱਗੇ ਨਹੀਂ ਲਿਆਉਂਦੇ, ਜਿੰਨਾ ਚਿਰ ਤੁਸੀਂ ਜੇ ਹੁਣ ਅੱਜ ਹੈ, ਅੱਜ ਸੱਚੀ ਗੱਲ ਹੈ, ਜੇ ਕਾਂਗਰਸ ਕੱਲੀ ਇਲੈਕਸ਼ਨ ਲੜਦੀ ਆ, ਕਾਂਗਰਸ ਦੇ ਪੱਲੇ ਛਿੱਕੂ ਵੀ ਕੋਈ ਨਹੀਂ ਪੈਣਾ। ਕਾਂਗਰਸ ਦੇ ਪੱਲੇ ਜੇ ਸੀਟ ਸੀਟਾਂ ਦੀ ਗੱਲ ਕਰਦੇ ਹੋ, ਮੈਂ ਆਣਾ ਇਹ ਘੱਟੋ ਘੱਟ ਇਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਵੋਟ ਪੈ ਜੇ ਤਾਂ ਬੜੀ ਗੱਲ ਹੈ। ਸਿਰਫ ਕਿੰਨਾ ਕਾਰਨ? ਇਹ ਵੱਡੇ ਲੀਡਰਾਂ ਦੀਆਂ ਕਰਤੂਤਾਂ ਦੇ ਕਾਰਨ, ਕਿਉਂਕਿ ਕੀਤਾ ਹੀ ਕੁਝ ਨਹੀਂ।
ਨਾ ਕੀਤਾ ਕੁਛ ਤੇ ਮਾਂ ਦੇ ਪੁੱਤ ਪਹਿਲਾਂ ਕੈਪਟਨ ਸੀ, ਉਹਨੇ ਕਰਨ ਕੁਛ ਨਹੀਂ ਦਿੱਤਾ। ਇਹ ਹੁਣ ਸਾਰੇ ਕਹਿ ਦਿੰਦੇ ਆ ਵੀ ਅਸੀਂ ਜੀ ਕੈਪਟਨ ਮਾੜਾ ਸੀ, ਮੈਂ ਤਾਂ ਬਾਜਵਾ ਸਾਹਿਬ ਨੂੰ ਆਣਾ, ਹੋਰ ਆ ਬੜੇ ਲੀਡਰ ਆ। ਮੁਖਤਿਆਰ ਅੰਸਾਰੀ ਸੀ, ਲਿਆਂਦਾ ਕਿਹਨੇ? ਇਹ ਨਾਲ ਆ ਦਿੰਦੇ ਕੈਪਟਨ ਦਾ, ਉਹ ਰੱਖਿਆ ਤੇ ਸੁੱਖੀ ਨੇ ਆ, ਰੱਖਿਆ ਤੇ ਇੱਥੇ ਸੁੱਖੀ ਨੇ ਆ। ਯੂਪੀ ਦੇ ਵਿੱਚ ਸੁੱਖ ਉਹਨੂੰ ਅੰਸਾਰੀ ਨੂੰ ਸੀ ਡਰ ਵੀ ਯੋਗੀ ਮਾਰ ਦੂ, ਇਹ ਸੁੱਖੀ ਵਰਗੇ ਉਹਨੂੰ ਇੱਥੇ ਲਿਆ ਕੇ ਉਹਨਾਂ ਨੇ ਇਹਨੂੰ ਸਪੈਸ਼ਲ ਇਹਨੂੰ ਲਿਆ ਕੇ ਇੱਥੇ ਰੱਖਿਆ। ਦੂਜਾ ਨੰਬਰ ਆ ਮੁਕਤਸਰ, ਮੁਕਤਸਰ ਦੇ ਗਵਾਂਢ ਸੁੱਖੀ ਦੇ ਸਹੁਰੇ ਸੀ, ਸਭ ਤੋਂ ਜ਼ਿਆਦਾ ਇਹਨਾਂ ਨੇ ਰੇਤਾ ਚੋਰੀ ਜਿੰਨਾ ਇਹਨਾਂ ਨੇ ਸਮਗਲਿੰਗ ਕਰਾਈ ਸੁੱਖੀ ਦੇ ਸਾਲਿਆਂ ਨੇ ਕਰਾਈ। ਹਜੇ ਵੀ ਸੁਧਰ ਜੋ, ਤੁਹਾਨੂੰ ਮੈਂ ਦੱਸਤਾ, ਤੂੰ ਬਾਜਵਾ ਸਾਹਿਬ ਤੇ ਸੁੱਖੀ ਸਾਹਿਬ, ਤੁਹਾਨੂੰ ਮੈਂ ਡਾਇਰੈਕਟ ਕਹਿਣਾ, ਤੁਸੀਂ ਅੱਜ ਜਿਹੜਾ ਤੁਹਾਡੇ ਨਾਲ ਹੋਈ ਆ ਜੋ ਹਯਾਲ ਵਾ, ਤੋਬਾ ਤੋਬਾ। ਮੈਂ ਆਣਾ ਮੇਰੇ ਵਰਗਾ ਬੰਦਾ ਤੁਹਾਡੀ ਥਾਂ ਤੇ ਨਾ ਕਿਤੇ ਐਮਐਲਏ ਹੁੰਦਾ, ਮੈਂ ਤਾਂ ਆਪਦੀ ਐਮਐਲਏ ਸ਼ਬਦ ਨਾਲ ਅਸਤੀਫਾ ਹੀ ਦੇ ਕੇ ਉੱਥੋਂ ਕਹਿੰਦਾ ਬਾਬਾ ਮੇਰੇ ਲਾਏ ਹੱਥ, ਮੈਂ ਹੀ ਨਹੀਂ ਬੇਇੱਜ਼ਤੀ ਨਹੀਂ ਕਰਾ ਸਕਦਾ। ਪਰ ਤੁਸੀਂ ਜੇ ਬੇਇੱਜ਼ਤੀ ਕਰਾ ਕੇ ਵੀ ਅੱਜ ਜੇ ਹਜੇ ਵੀ ਸਮਝੋ ਵੀ ਤੁਹਾਡੀ ਮਾੜੀ ਮੋਟੀ ਕੋਈ ਇੱਜ਼ਤ ਹੈਗੀ ਹੈ ਨਾ, ਹਜੇ ਵੀ ਕਹਿ ਦਿਓ ਵੀ ਅੱਜ ਤੋਂ ਬਾਅਦ ਅਸੀਂ ਕੋਈ ਮਾੜਾ ਕੰਮ ਨਹੀਂ ਕਰਦੇ, ਅੱਜ ਤੋਂ ਬਾਅਦ ਅਸੀਂ ਬੇਤੁਕੇ ਬਿਆਨ ਨਹੀਂ ਦਿੰਦੇ। ਜਿੱਥੋਂ ਸਾਨੂੰ ਸੈਂਟਰ ਜਿਹੜਾ ਸਾਡੀ ਮਤਲਬ ਸੁਪਰੀਮੋ ਹੈ ਜਾਂ ਰਾਹੁਲ ਗਾਂਧੀ ਹੈ ਜਾਂ ਜੋ ਉੱਪਰੋਂ ਕੇਜਰੀਵਾਲ, ਜੇ ਆਪਸੀ ਤੁਹਾਡੀ ਕੋਈ ਬਣਦੀ ਹੈ ਨਾ ਤੇ ਤੁਹਾਡੇ ਪੱਲੇ ਤਾਂ ਪੈਣਾ, ਨਹੀਂ ਤਾਂ ਤੁਹਾਡੇ ਪੱਲੇ ਕੋਈ ਵੋਟਾਂ ਦਸ ਨਹੀਂ ਪੈਣੀਆਂ ਕਿਸੇ ਪਿੰਡ ਚੋਂ।